ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ। ਸਮੂਹ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ, ਤੁਹਾਨੂੰ ਅਪੀਲ ਹੈ, ਇੱਕ ਬੇਨਤੀ ਲੱਗਿਆ ਕਰਨ। ਵੱਖ ਰੁਝੇਵੇਂ ਹੋਣਗੇ ਤੁਹਾਡੇ ਵੱਖੋ ਵੱਖਰੇ, ਵੱਖੋ ਵੱਖਰੀ ਸੋਚ ਹੋਵੇਗੀ, ਉਹ ਮੁਬਾਰਕ ਤੁਹਾਨੂੰ ਸਾਰਿਆਂ ਨੂੰ ਹੀ। ਜਿਹੜੇ ਤੁਹਾਡੇ ਲੀਡਰਾਂ ਦੇ ਥੱਲੇ ਕਾਰਕੁਨ ਨੇ, ਥੱਲੇ ਵਰਕਰ ਨੇ, ਉਹਨਾਂ ਸਾਰਿਆਂ ਦੀ ਸੋਚ ਇਹ ਹੈ ਕਿ ਅਸੀਂ ਪੰਜਾਬ ਬਚਾਉਣਾ, ਕਿਸਾਨੀ ਬਚਾਉਣੀ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਐਤਕੀਂ ਲਾਸਟ ਤੇ ਝੋਨੇ ਨੂੰ ਵੱਟਾ ਲੱਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਗਲੀ ਵਾਰੀ ਤੁਹਾਡੇ ਮੰਡੀਆਂ 'ਚ ਝੋਨੇ ਨਹੀਂ ਵਿਕਣੇ, ਜਿੱਥੇ ਮਰਜ਼ੀ ਭੱਜ ਲਿਓ ਜੀ, ਨੋਟ ਕਰ ਲਿਓ ਜੀ। ਅੱਜ ਇੱਕ ਸਾਲ ਤੋਂ ਪਹਿਲਾਂ ਤੁਹਾਨੂੰ ਦੱਸਤਾ ਵੀ ਤੁਹਾਡੇ ਮੰਡੀਆਂ 'ਚ ਝੋਨੇ ਨਹੀਂ ਵਿਕਣੇ। ਤੁਹਾਨੂੰ ਕੋਈ ਤੁਹਾਡਾ ਲੀਡਰ ਦੱਸੇ ਚਾਹੇ ਨਾ ਦੱਸੇ, ਤੁਹਾਨੂੰ ਓਹਲੇ 'ਚ ਰੱਖੇ, ਭੁਲੇਖੇ 'ਚ ਰੱਖੇ, ਵੱਖਰੀ ਗੱਲ ਆ, ਪਰ ਤੁਹਾਨੂੰ ਦੱਸ ਦੇਣੇ ਕਿ ਤੁਹਾਡਾ ਝੋਨਾ ਵੱਟੇ ਤੋਂ ਬਿਨਾਂ ਨਹੀਂ ਵਿਕਣਾ। ਉਹਦਾ ਕਾਰਨ ਕੀ ਆ ਕਿ ਤੁਸੀਂ ਅਲੱਗ-ਅਲੱਗ ਹੋ ਚੁੱਕੇ ਹੋ। ਇਹ ਨਹੀਂ ਪਤਾ ਕਮੀਆਂ ਕਿੱਥੇ, ਤੁਹਾਡੇ ਲੀਡਰ ਤੁਹਾਨੂੰ ਦੱਸਦੇ ਨਹੀਂ ਕਿ ਤੁਹਾਡੇ ਵਰਕਰਾਂ ਦਾ ਏਕਾ ਹੈ, ਪਰ ਤੁਹਾਡੇ ਲੀਡਰ ਵੱਖੋ ਵੱਖੀ ਤੁਹਾਨੂੰ ਵਰਤੀ ਜਾ ਰਹੇ ਆ। ਮੈਂ ਆਖਣੋਂ ਨਹੀਂ ਗੁਰੇਜ਼ ਕਰੂੰਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਿੱਲੀ ਵਾਲੇ ਧਰਨੇ ਤੋਂ ਬਾਅਦ ਕੀ ਹੋਇਆ। ਸਮੂਹ ਲੀਡਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰ ਦੇਵਾਂ ਕਿ ਤੁਸੀਂ ਵੱਖ ਵਖਰੇਵੇਂ ਹੋਣਗੇ ਤੁਹਾਡੇ, ਤੁਸੀਂ ਪਰ ਕਿਸਾਨੀ ਦੇ ਮਸਲੇ ਤੇ ਇੱਕ ਥਾਂ ਤੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਲੋਕਾਂ ਦਾ ਭਰੋਸਾ ਤੁਹਾਡੇ ਤੇ, ਤੇ ਨਹੀਂ ਤੇ ਇਹ ਨਾ ਹੋਵੇ ਕਿਤੇ ਉਹ ਹਸ਼ਰ ਹੋਵੇ ਜਿਵੇਂ ਤੁਹਾਡਾ ਆਮ ਜਿਹੜੇ ਆ ਸਿਆਸੀ ਪਾਰਟੀਆਂ, ਉਹਨਾਂ ਦਾ ਹਸ਼ਰ ਹੋ ਰਿਹਾ ਹੈ। ਤੁਹਾਡੇ ਲੀਡਰਾਂ ਦਾ ਉਹ ਹਸ਼ਰ ਹੋਏਗਾ ਕਿਸੇ ਦਿਨ ਕਿ ਜਨਤਾ ਦਾ ਭਰੋਸਾ ਹੈ ਤੁਹਾਡਾ, ਕਿਸਾਨਾਂ ਦਾ ਲੀਡਰਾਂ ਤੇ ਭਰੋਸਾ, ਤੇ ਤੁਸੀਂ ਆਪਦੇ ਭਰੋਸੇ ਨੂੰ ਤੋੜ ਨਾ ਲਿਆਓ ਜੀ। ਮੈਂ ਤੁਹਾਨੂੰ ਅਪੀਲ ਕਰਾਂ ਕਿ ਮੈਂ ਬੇਨਤੀ ਕਰਦਾ ਵਾਂ ਕਿ ਅੱਜ ਕਿਸਾਨੀ ਦਾ ਮਸਲਾ ਇੱਕ ਬੜਾ ਵੱਡਾ ਏਜੰਡਾ ਬਣ ਕੇ ਅੜ ਚੁੱਕਾ ਹੈ। ਇਹ ਨਾ ਮੁੱਦਾ ਬਣਾਓ ਕਿ ਫਲਾਣਾ ਕੱਲਾ ਧਰਨੇ ਤੇ ਬੈਠਾ ਸੀ, ਫਲਾਣਾ ਕੱਲਾ ਧਰਨੇ ਤੇ ਬੈਠਾ, ਤੁਸੀਂ ਉਹਦਾ ਸਾਥ ਦੇ ਦਿਓ, ਮਸਲਾ ਕਿਸਾਨੀ ਦਾ ਹੈ। ਇਕੱਠੇ ਹੋ ਜਾਓ, ਰਲ ਮਿਲ ਕੇ ਸਾਰਾ। ਕਿਸਾਨੀ ਨੂੰ ਤੁਸੀਂ ਮਾਰਨ ਤੇ ਤੁਲੇ ਹੋ, ਨਾ ਮਾਰੋ। ਲੋਕਾਂ ਨੂੰ ਉਮੀਦਾਂ ਨੇ ਤੁਹਾਡੇ ਲੀਡਰਾਂ ਤੇ ਬਹੁਤ, ਕਿਸਾਨੀ ਲੀਡਰਾਂ ਤੇ ਬਹੁਤ ਉਮੀਦਾਂ ਨੇ ਲੋਕਾਂ ਨੂੰ ਤੁਹਾਡੇ ਤੇ। ਤੇ ਕਿਤੇ ਭਰੋਸਾ ਤੋੜ ਕੇ ਨਾ ਬਹਿ ਜਾਓ ਜੇ, ਤੁਹਾਡਾ ਹਸ਼ਰ ਵੀ ਮਾੜਾ ਹੋਵੇਗਾ। ਪਹਿਲਾਂ ਵਾਲੇ ਸਾਰੇ ਜਿਹੜੇ ਵਖਰੇਵੇਂ ਛੱਡ ਦਿਓ, ਪਰ ਅੱਜ ਕਿਸਾਨੀ ਦੇ ਮਸਲੇ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਇਹ ਨਾ ਸੋਚੋ ਕਿ ਡੱਲੇਵਾਲ ਬੈਠਾ, ਕੌਣ ਬੈਠਾ ਹੈ, ਬੈਠਾ ਕੋਈ ਹੋਵੇ, ਮਸਲਾ ਕਿਸਾਨੀ ਦਾ ਹੈ। ਤੁਸੀਂ ਆਪੋ ਆਪਦੇ ਵਖਰੇਵੇਂ ਛੱਡ ਕੇ ਇੱਕ ਥਾਂ ਤੇ ਇਕੱਠੇ ਹੋ ਜਾਓ। ਅੱਜ ਮਸਲਾ ਬਣ ਚੁੱਕਾ ਹੈ। ਜਿਹੜਾ ਅੱਜ ਲੰਘ ਗਿਆ, ਕੱਲ੍ਹ ਮੁੜ ਕੇ ਨਹੀਂ ਆਉਣਾ। ਤੇ ਜੇ ਇਹ ਹੱਥੋਂ ਕੰਮ ਨਿਕਲ ਗਿਆ ਤੇ ਇਹ ਵਾਰ-ਵਾਰ ਇਕੱਠ ਨਹੀਂ ਹੋਣੇ, ਤੇ ਤੁਸੀਂ ਬੇੜਾ ਗਰਕ ਕਿਸਾਨੀ ਦਾ ਕਰਕੇ ਛੱਡੋਗੇ, ਤੁਹਾਡੇ ਵਖਰੇਵੇਂ ਆ ਜਿਹੜੇ। ਮੇਰੀਆਂ ਗੱਲਾਂ ਕੌੜੀਆਂ ਹੋਣਗੀਆਂ, ਕਈ ਕਿਸਾਨ ਲੀਡਰਾਂ ਨੂੰ ਇਹ ਚੁੱਭਣਗੀਆਂ, ਪਰ ਅੱਜ ਇਕੱਠੇ ਹੋ ਜਾਓ, ਮਸਲਾ ਕਿਸਾਨੀ ਦਾ ਹੈ। ਤੁਸੀਂ ਰੋਟੀਆਂ ਨਾ ਸੇਕੋ ਸਾਰੇ ਜਾਣੇ।
ਤੇ ਮੇਰੀ ਜੇ ਵੀਡੀਓ ਚੰਗੀ ਲੱਗੇ ਤਾਂ ਇਹ ਹਰ ਇੱਕ ਲੀਡਰ ਤੱਕ ਪਹੁੰਚਣੀ ਚਾਹੀਦੀ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ, ਬਚਾ ਲਓ ਕਿਸਾਨੀ। ਕਿਸਾਨਾਂ ਨੂੰ ਉਮੀਦਾਂ ਨੇ ਤੁਹਾਡੇ ਤੇ, ਲੀਡਰਾਂ ਤੇ। ਤੇ ਜਿਵੇਂ ਸਿਆਸਤ ਲੋਕਾਂ ਦੀ ਕਈਆਂ ਥਾਵਾਂ ਤੇ ਫੇਲ ਹੋ ਚੁੱਕੀ ਹੈ ਨਾ, ਉਵੇਂ ਤੁਸੀਂ ਲੀਡਰੀ ਜਿਹੜੀ ਕਿਸਾਨੀ ਦੀ ਉਹ ਵੀ ਫੇਲ ਕਰਕੇ ਛੱਡੋਗੇ ਜੇ ਤੁਸੀਂ ਇਕੱਠੇ ਨਾ ਹੋਏ ਤਾਂ। ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨਾਂ ਲੀਡਰਾਂ ਤੱਕ ਪਹੁੰਚਦੀ ਕਰ ਦਿਓ ਜੀ।